ਕੱਟ ਕੇ ਰੱਖ ਦਿੱਤੀ ਤੇ ਪਹਿਲਾਂ ਮੈਂ ਸਬਜ਼ੀ ਨੂੰ ਤੜਕਾ ਲਾ ਕੇ ਰੱਖਦਾਂ, ਲਸਣ ਲੁਸਣ ਛਿੱਲਾਂ ਤੇ ਫੇਰ ਵੇਖਣਾ। ਹਜੇ ਉਹ ਘਰ ਦੀ ਵੀ ਸਫਾਈਆਂ ਥੋੜੀਆਂ ਰਹਿ ਹੀ ਗਈਆਂ ਨੇ, ਘਰ ਦੀਆਂ ਵੀ ਸਫਾਈਆਂ ਕਰਨੀਆਂ। ਤੇ ਮੰਮੀ ਕਹਿੰਦੇ ਸੀ ਕੱਪੜੇ ਸਿਪਣ ਦੇਣ ਜਾਣੇ ਨੇ, ਪਰ ਮੈਂ ਕਹਿੰਦੀ ਪਹਿਲਾਂ ਰੋਟੀ ਸਬਜ਼ੀ ਬਣਾ ਲਈਏ, ਫੇਰ ਹੀ ਜਾਈਏ, ਹਨਾ। ਲਸਣ ਲੁਸਣ ਛਿੱਲਾਂ ਤੇ ਉਹਨੂੰ ਕਹਾਂਗੀ ਵਧੀਆ ਜਿਹਾ ਸੂਟ ਸੀ ਕੇ ਦਵੇ। ਜਿਹੜਾ ਸਿਪਿਆ ਉਹ ਲੈ ਆਵਾਂਗੇ ਤੇ ਇਹ ਸਿਪਣੇ ਦੇ ਆਨੇ ਹਨਾ। ਮੰਮੀ ਦਾ ਵੀ ਸਿਪਣਾ ਦੇਵਾਂਗੇ। ਦਿਨ ਤਿਉਹਾਰ ਆਇਆ ਦੀਵਾਲੀ ਦਾ, ਰੱਬ ਖੁਸ਼ੀਆਂ ਦੇ ਨਾਲ ਹਨਾ, ਸਾਰੇ ਭੈਣ ਭਰਾਵਾਂ ਦੀ ਖੁਸ਼ੀਆਂ ਖੁਸ਼ੀਆਂ ਦਿਨ ਆਵੇ, ਖੁਸ਼ੀਆਂ ਭਰਿਆ, ਖੁਸ਼ੀਆਂ ਨਾਲ ਸਾਰੇ ਦੀਵਾਲੀ ਆਪਣੇ ਆਪਣੇ ਘਰਾਂ 'ਚ ਮਨਾਉਣ ਹਨਾ। ਗਏ ਨੇ, ਬੱਚਿਆਂ ਦੇ ਸ਼ੂਜ਼ ਰਹਿ ਗਏ ਨੇ, ਸ਼ੂਜ਼ ਲੈ ਕੇ ਆਣੇ ਨੇ। ਅੱਜ ਮੰਮੀ ਨੂੰ ਕਹਿੰਦੀ, ਮੰਮੀ ਸ਼ਾਮੀ ਜਾਈਏ ਮਾਰਕੀਟ, ਬੱਚਿਆਂ ਦੇ ਸ਼ੂਜ਼ ਲੈ ਆਈਏ ਹਨਾ। ਇਹ ਤਾਂ ਆਪਣੇ ਆਪ ਹੀ ਲੈ ਆਣਗੇ ਤੇ ਬੱਚਿਆਂ ਦੇ ਮੈਂ ਤੇ ਮੰਮੀ ਲੈ ਆਨੀ ਅੱਜ ਸ਼ਾਮੀ ਜਾ ਕੇ ਸ਼ੂਜ਼। ਕੱਪੜੇ ਤੇ ਆ ਹੀ ਗਏ ਨੇ ਉਹਨਾਂ ਦੇ।
ਮੈਂ ਕਿਹਾ ਬਾਹਰ ਖੜੀ ਉਡੀਕਣ ਡਈ, ਮੈਂ ਬਾਹਰ ਥੜੀ ਤੇ ਬੈਠੀ ਸੀ।
ਮੰਮੀ, ਮੈਂ ਕਿਹਾ ਚਲੋ ਸਬਜ਼ੀ ਸੁਬਜ਼ੀ ਬਣਾ ਕੇ ਚੱਲਦੇ ਆ।
ਸਬਜ਼ੀ ਸੁਬਜ਼ੀ ਬਣਾ ਕੇ ਨਹੀਂ, ਜਿਹੜਾ ਘਰ ਦਾ ਕੰਮ ਹੈ ਇਹਨੂੰ ਆ ਕੇ ਕਰੋ, ਜਿਹੜਾ ਬਾਹਰ ਦਾ ਪਹਿਲਾਂ ਨਿਬੇੜੀ ਦਾ।
ਫਿਰ ਮੰਮੀ ਬਸ
ਬਾਹਰ ਦਾ, ਘਰ ਦਾ ਤੇ ਰਾਤ ਵੀ ਪਈ ਹੋਵੇਗੀ ਤੇ ਨਿਬੇੜ ਲਾਂਗੇ, ਤੇ ਬਾਹਰ ਦਾ ਰਾਤ ਪਏ ਕਰ ਲਓਗੇ? ਤੇ ਉਹਦੇ ਘਰ ਕੱਪੜੇ ਦੇ ਕੇ ਆ ਤੇ ਉਹ ਦੁਕਾਨ ਦੇ ਕੱਪੜੇ ਦੇ ਕੇ ਆ ਕਿ ਟਾਈਮ ਸਿਰ ਸਿਰੇ ਸਿਰ ਸੀ ਦੇਗੀ।
ਚਲੋ ਫਿਰ ਮੰਮੀ, ਚਲੇ ਜਾਂਦੇ ਆ।
ਤੇਰੇ ਕੰਮ ਹੀ ਬੜੇ ਉਹ ਨੇ, ਪਹਿਲੇ ਤੂੰ ਕਰਵੇ ਦਾ ਝੰਜਟ ਪਾ ਛੱਡਿਆ ਤੇ ਹੁਣ ਤੂੰ ਇਹਨਾਂ ਕੱਪੜਿਆਂ ਦਾ ਪਾਉਣ ਡਈ ਏਂ ਸਾਰਾ ਕੁਝ। ਚੱਲ ਤੁਰ, ਪਹਿਲੇ ਹੀ ਦੇਖ ਆਈਏ।
ਮੰਮੀ ਚਲੋ ਫਿਰ, ਆ ਕੇ ਸਬਜ਼ੀ ਧਰਦੀ, ਸਬਜ਼ੀ ਤੇ ਮੇਰੀ ਕੱਟੀ ਵੀ ਪਈ ਆ। ਚਲੋ।
ਚੱਲ ਪਾ ਕੱਪੜੇ ਤੇ ਲੈ।
ਹਾਂਜੀ, ਚਲੋ।
ਠੀਕ ਆ ਮੰਮੀ।
ਸਤਿ ਸ੍ਰੀ ਅਕਾਲ, ਹੋਰ ਠੀਕ ਹੋ ਤੁਸੀਂ?
ਹਾਂ ਹਾਂ, ਠੀਕ ਆ, ਵਧੀਆ। ਤੁਸੀਂ ਸੁਣਾਓ, ਘਰ ਪਰਿਵਾਰ ਕਿਵੇਂ ਆ? ਸਭ ਠੀਕ ਆ?
ਹਾਂ, ਸਭ ਠੀਕ ਠਾਕ ਹੈ। ਤੇਰੇ ਬੱਚੇ ਠੀਕ ਨੇ?
ਹਾਂ, ਸਭ ਠੀਕ ਆ। ਹੋਰ ਭਾਬੀ, ਵੀਰਾ, ਬੱਚੇ ਠੀਕ ਆ?
ਹਾਂ, ਸਭ ਠੀਕ ਠਾਕ ਨੇ, ਵਧੀਆ, ਰਾਜੀ ਖੁਸ਼ੀ ਨੇ, ਦੀਵਾਲੀ ਦੀਆਂ ਤਿਆਰੀਆਂ ਕਰਨ ਡਏ ਨੇ।
ਅੱਛਾ ਅੱਛਾ, ਮੈਂ ਵੀ ਕਰਨ ਡਈ ਆ ਦੀਵਾਲੀ ਦੀ ਤਿਆਰੀ।
ਹਾਂ, ਕਰਨੀ ਚਾਹੀਦੀ।
ਤੇ ਉਹ ਕੀ ਨਾਮ ਉਹਦਾ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਹਾਂ, ਕਰ।
ਮੈਂ ਵੈਸੇ ਤਿਆਰੀ ਸਾਰੀ ਦੀਵਾਲੀ ਦੀ ਕਰ ਲਈ ਆ, ਸਾਰਾ A to Z ਸਮਾਨ ਖਰੀਦ ਕੇ ਇੱਥੇ ਰੱਖ ਦਿੱਤਾ।
ਅੱਛਾ।
ਤੇ ਮੇਰੇ ਪਿੱਛੋਂ ਆਪੇ ਇਹ ਮਨਾ ਲੈਣਗੇ ਦੀਵਾਲੀ ਵਗੈਰਾ, ਹਨਾ। ਸਾਫ਼ ਸਫਾਈਆਂ ਵੀ ਸਾਰੀਆਂ ਕਰਤੀਆਂ।
ਮੈਂ ਤੇਰੀ ਗੱਲ ਵਿੱਚੋਂ ਟੋਕਨੀ ਆ, ਕਿਹਦੇ ਪਿੱਛੋਂ ਬਣਾ ਲੈਣਗੇ? ਕੌਣ ਪਿੱਛੇ ਕਰ ਲੇਗਾ? ਕੀ ਇਹ ਕੀ ਗੱਲ?
ਮੇਰੇ ਕਿਉਂਕਿ ਮੈਂ ਨਹੀਂ ਇੱਥੇ ਦੀਵਾਲੀ ਮਨਾਉਣੀ ਨਾ, ਮੈਂ ਤੁਹਾਡੇ ਕੋਲ ਮਨਾਉਣੀ ਆ ਐਤਕੀ।
ਹਾਏ।
ਮੇਰਾ ਬੜਾ ਦਿਲ ਕਰਦਾ।
ਨਾ ਧੀਏ, ਇਹ ਕਿਹੜਾ ਕੰਮ ਕਹਿਣ ਡਈ ਏ ਤੂੰ? ਪੁੱਠੇ ਕੰਮ ਕਰਨ ਡਈ ਏ।
ਹਾਂ ਹਾਏ, ਤੁਸੀਂ ਤੇ ਮੈਨੂੰ ਏਦਾਂ ਮਨਾ ਕਰਨ ਡਏ ਜਿਵੇਂ ਪਤਾ ਨੀ ਕੀ, ਜਿਵੇਂ ਕੋਈ ਪਹਾੜ ਤੋੜਤਾ ਮੈਂ, ਹੈਂ?
ਨਾ ਧੀਏ।
ਤੇ ਤੁਸੀਂ ਤੇ ਮੈਨੂੰ ਮੂੰਹ ਤੇ ਹੀ ਮਨਾ ਕਰੀ ਜਾਂਦੇ ਹੋ। ਉਹ ਜੇ ਮੈਂ ਕਹਿਣ ਡਈ ਮੇਰਾ ਦਿਲ ਬੜਾ ਕਰਨ ਡਿਆ ਇੱਥੇ ਦੀਵਾਲੀ ਮਨਾਉਣ ਨੂੰ।
ਤੇਰਾ ਦਿਲ ਕਰਨ ਡਿਆ ਆ, ਤੇਰਾ ਦਿਲ ਮੈਂ ਮੰਨਨੀ ਆ, ਸੱਚੀ ਏ ਤੂੰ, ਤੇਰਾ ਦਿਲ ਕਰਨ ਡਿਆ ਆ। ਤੇ ਪਰ ਇਹ ਗੱਲ ਆ ਨਾ, ਇਹ ਦੀਵਾਲੀ ਆਪਣੇ ਘਰੇ ਮਨਾਈ ਦੀ ਆ। ਸਾਡੇ ਘਰੇ ਤੂੰ ਦੀਵਾਲੀ ਮਨਾਏਂਗੀ ਤੇ ਕੱਲ ਨੂੰ ਆਹ ਜਿਹੜੀ ਮੇਰੇ ਘਰ ਬੈਠੀ ਆ ਤੇ ਇਹ ਕਹੇਗੀ ਮੈਂ ਜਾਨੀ ਆ, ਹੈਂ? ਤੇ ਫਿਰ ਹਾਂ, ਇਹ ਅੱਗੋਂ ਇਹ ਕਹੇਗੀ ਮੈਂ ਜਾਨੀ ਆ, ਇਹ ਕਿਹੜੀ ਘੱਟ ਆ?
ਮੈਂ ਤਿਆਰੀ ਕੀਤੀ, ਮੈਨੂੰ ਨੀ ਪਤਾ ਮੈਂ ਆਣਾ ਹੈ, ਮੈਨੂੰ ਨੀ।
ਤਿਆਰੀ ਨੂੰ ਤੂੰ ਕਿਹੜਾ ਕਿਤੇ, ਮੈਂ ਕਹਿੰਨੀ ਆ ਵੀ ਘੋੜਾ ਬੀੜਿਆ ਆ ਜਾਂ ਤੂੰ ਕਿਤੇ ਜਹਾਜ਼ ਦੀ ਟਿਕਟ ਕਰਾ ਲਈ ਆ।
ਲੈ, ਮੈਂ ਸਫਾਈਆਂ ਮਾਰੋ ਮਾਰ ਸਫਾਈਆਂ ਕੀਤੀਆਂ, ਸਾਰਾ ਕੁਛ ਕੀਤਾ। ਮੈਂ ਕਿਹਾ ਚੱਲ ਘਰ ਬਾਰ ਸਾਰਾ ਬੂਹਾ ਸਾਫ਼ ਕਰ ਜਾਨੀ ਆਂ, ਇੱਕ ਇੱਕ ਸਮਾਨ ਖਰੀਦਤਾ ਤੇ ਮੈਂ ਹੁਣ ਆਉਣ ਦੀ ਤਿਆਰੀ ਕਰਨ ਲੱਗੀ ਤੇ ਅੱਗੋਂ ਮੈਨੂੰ ਨਾ ਕਰਨ ਡਏ।
ਨਾ ਪੁੱਤ, ਮੈਂ ਤੇਰਾ ਮਨ ਮੈਂ ਕਿਉਂ ਖਰਾਬ ਕਰ ਦਿੱਤਾ?
ਮੇਰਾ ਮਨ ਹੀ ਖਰਾਬ ਕਰਕੇ ਰੱਖ
ਮੈਂ ਤੈਨੂੰ ਕਦੀ ਕਿਹਾ ਆ? ਜੇ ਵੱਡੀ ਇੱਥੇ ਹੈਗੀ, ਉਹ ਤੇ ਹੈ ਹੀ ਹੈ ਆ, ਤੇ ਚੱਲ ਉਹ ਕਦੋਂ ਆਉਂਦੀ ਹੁੰਦੀ ਸੀ, ਚੱਲ ਤੇ ਹੁਣ ਉਹ ਤੇ ਹੈ ਹੀ ਹੈ, ਚੱਲ ਪਰ ਤੂੰ ਤੇ ਹੁਣ ਆਪਣੇ ਘਰ ਦੀਵਾਲੀ ਮਨਾ, ਗਲਤ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਕਹਿਣਗੇ ਮਾਂ ਨੇ ਵੀ ਨਹੀਂ ਦੱਸਿਆ ਹੈਗਾ ਵੀ ਆਪਣੇ ਘਰ ਬੱਚਿਆਂ 'ਚ, ਆਪਣੇ ਪਰਿਵਾਰ 'ਚ ਉਹ ਵਿਚਾਰਾ ਇਕੱਲਾ ਰਹਿ ਜਾਊਗਾ, ਹੈਂ, ਉਹ ਦੀਵਾਲੀ ਮਨਾ ਲੇਗਾ।
ਲੈ, ਵਿਆਹ ਹੋ ਗਿਆ, ਇਹਦਾ ਮਤਲਬ ਇਹ ਥੋੜੀ ਕਿ ਹੁਣ ਮੈਂ ਇੱਥੇ ਦੀਵਾਲੀ ਨਹੀਂ ਮਨਾ ਸਕਦੀ। ਮੈਨੂੰ ਨਹੀਂ ਪਤਾ, ਮੈਂ ਤੇ ਆਵਾਂਗੀ। ਹਾਂ।
ਨਹੀਂ, ਕੋਈ ਨਹੀਂ ਆਉਣਾ ਤੂੰ, ਤੇ ਤੂੰ ਹੁਣ ਵਿਆਹ ਨੇੜੇ ਹੀ ਆ ਤੇ ਵਿਆਹ ਤੇ ਆ ਜੀਂ ਇਕੱਠੀ। ਦੀਵਾਲੀ ਤੇ ਨਹੀਂ ਆਉਣਾ, ਮੈਂ ਤੈਨੂੰ ਨਾ ਦੇਣ ਡਈ ਆਂ।
ਕਰਨ ਦੇ ਤੇ ਵਿਆਹ ਤੇ ਵੀ ਮਨਾ ਕਰ ਦਿਓ।
ਤੂੰ ਪੁੱਤ ਪੁੱਠੀਆਂ ਗੱਲਾਂ ਕਿਉਂ ਕਰਨੀ ਏ?
ਹਾਂ, ਹਾਂ, ਬੋਲੋ, ਸੁਣ ਲਈ ਸਾਰੀ ਗੱਲ।
ਉਹ ਚਲਾ ਜਾਵੇ ਤੇਰਾ ਭਰਾ, ਇਹ ਚਲੀ ਜਾਵੇ ਤੇ ਤੇਰਾ ਭਰਾ ਕੱਲਾ ਦੀਵਾਲੀ ਇੱਥੇ ਮਨਾਵੇ, ਦੀਵੇ ਜਗਾਉਂਦਾ ਫਿਰੇ, ਤੇ ਲੋਕ ਕੀ ਕਹਿਣਗੇ? ਕਹਿਣਗੇ ਚੰਗੀ ਹੈਗੀ ਆ। ਮੈਂ ਗਲਤ ਰਾਇ ਨਹੀਂ ਤੈਨੂੰ ਦਿੰਦੀ, ਆਪਣੇ ਘਰ ਦੀਵਾਲੀ ਮਨਾ, ਫੇਰ ਭਾਵੇਂ ਮਹੀਨਾ ਰਹਿ ਕੇ ਜਾਈਂ।
ਪਰ ਮਹੀਨਾ ਕਿੱਥੇ ਰਹਿਣ ਦਿੰਦਾ ਕੋਈ? ਤੁਸੀਂ ਵੀ ਬਸ ਟਾਲੇ ਵਾਲੀ ਗੱਲ ਕਰਨ ਡਏ ਓ, ਮਹੀਨਾ ਰਹਿ ਕੇ ਜਾਈਂ। ਪਹਿਲੀ ਗੱਲ ਤੇ ਹਨੀ ਦੇ ਪਾਪਾ ਕਿਹੜਾ ਕੱਲੇ ਰਹਿ ਚੱਲੇ ਆ, ਮਾਂ ਪਿਓ ਵੀ ਹੈਗਾ, ਸਾਰੇ ਕੁਛ ਹੈਗਾ ਇੱਥੇ। ਹੈਂ, ਨਾ ਤੁਸੀਂ ਤੇ ਬਸ ਨਾ ਨੁੱਕਰ ਦੀ ਕਰਨ ਡਏ ਓ। ਚੰਗਾ।
ਤੂੰ ਮੇਰੀ ਸੁਣ ਤੇ ਸਹੀ, ਹਨੀ ਦਾ ਪਾਪਾ ਹੈਗਾ, ਆਪਣੇ ਬੱਚਿਆਂ ਦੇ ਨਾਲ ਹੀ ਹੁੰਦਾ ਆ, ਉਧਰ ਟਾਇਲ ਮਟਾਇਲੇ ਤੁਰਿਆ ਫਿਰੇਗਾ। ਤੂੰ ਆਪਣੇ ਘਰ ਦੀਵਾਲੀ ਮਨਾ ਤੇ ਫੇਰ ਭਾਵੇਂ, ਹਾਂ, ਆਪਣੇ ਘਰ ਦੀਵਾਲੀ ਮਨਾ ਤੇ ਫੇਰ ਆ ਜਾਵੀਂ। ਤੇ ਇਸ ਤਰ੍ਹਾਂ ਹੁਣ ਉਹ ਵੀ ਤੁਰ ਪਏਗੀ ਪੁੱਠੀ ਲੈਨ, ਉਹ ਵੀ ਫੜ ਲੇਗੀ। ਤੂੰ ਬੇਟਾ ਆਪਣੇ ਘਰ ਦੀਵਾਲੀ ਮਨਾ ਮੇਰੀ ਧੀ, ਮੈਂ ਨਹੀਂ ਗਲਤ ਰਾਏ ਦਿੰਦੀ ਤੈਨੂੰ। ਘਰ ਦੀਵਾਲੀ ਮਨਾ, ਭਾਵੇਂ ਦੂਜੇ ਦਿਨ ਆ ਜੀਂ। ਵਿਸ਼ਵਕਰਮਾ ਇੱਥੇ ਮਨਾ ਲਈਂ ਆ ਕੇ।
ਠੀਕ ਹੈ, ਠੀਕ ਹੈ।
ਹਾਂ, ਠੀਕ ਹੈ।
ਆਪਣੇ ਘਰ ਹੀ ਮਨਾਵਾਂਗੀ ਬਾਬਾ ਦੀਵਾਲੀ, ਮੈਂ ਨਹੀਂ ਆਉਂਦੀ। ਚਲੋ ਠੀਕ ਹੈ, ਤੁਹਾਨੂੰ ਤੇ ਆਪਣਾ ਡਰ ਪੈ ਗਿਆ, ਤੁਹਾਡੀ ਨੂੰਹ ਨਾ ਚਲੀ ਜਾਵੇ ਕਿਤੇ ਦੀਵਾਲੀ ਮਨਾਉਣ। ਹਾਂ, ਚਲੋ ਕੋਈ ਨੀ, ਜੋ ਤੁਸੀਂ ਸਮਝਾਇਆ, ਚਲੋ ਮੈਂ ਸਮਝ ਹੀ ਗਈ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਚੰਗਾ।
ਹਾਂ, ਘਰੇ ਮਨਾ ਦੀਵਾਲੀ ਆਪਣੇ। ਠੀਕ ਹੈ ਧੀਏ।
ਚੰਗਾ।
ਤੇਰਾ ਦੇ ਦੇਵਾਂਗੇ ਉੱਥੇ ਤੈਨੂੰ, ਜੋ ਵੀ ਦੇਣਾ ਹੈ, ਤੇਰਾ ਦੇਣਾ ਲੈਣਾ ਉੱਥੇ ਹੀ ਦੇ ਦਾਂਗੇ, ਨਹੀਂ ਤੇ ਆਏਂਗੀ ਤੇ ਲੈ ਲਈਂ।
ਠੀਕ ਆ, ਠੀਕ ਆ।
ਹਾਂ, ਠੀਕ ਹੈ, ਠੀਕ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਠੀਕ।
ਮੈਂ ਆਪਣੀ ਧੀ ਨੂੰ ਟੋਕ ਦਿੱਤਾ ਆ, ਜਿਹੜੀ ਮੈਨੂੰ ਪਿੱਛੋਂ ਗੱਲ ਕਹਿਣੀ ਆ ਨਾ, ਮੈਂ ਪਹਿਲੇ ਹੀ ਸੋਚ ਲਵਾਂ। ਕਹਿੰਦੀ ਆ ਕਿ ਮੈਂ ਤੇ ਸਾਰੀ ਤਿਆਰੀ ਕਰ ਲਈ ਆ, ਤੇ ਹਨੀ ਦਾ ਪਾਪਾ ਆਪੇ ਦੀਵੇ ਜਗਾ ਲਏਗਾ। ਤੁਹਾਡਾ ਵੱਖਰਾ ਘਰ ਬਾਰ ਆ, ਤੂੰ ਆਪਣੇ ਮਾਂ ਪਿਓ ਦੇ ਦੁਆਲੇ ਤੁਰਿਆ ਫਿਰੇਗਾ? ਜਦੋਂ ਆਪਣੇ ਬੱਚੇ ਉਹਦਾ ਘਰ ਬਾਰ ਆ, ਤੇ ਫੇਰ ਆਪਣੀ ਮਾਂ ਦੇ ਘਰ ਜਾਏਗਾ, ਤੇ ਮਾਂ ਵੀ ਕੀ ਸੋਚੂਗੀ ਵੀ ਲੈ, ਮੇਰੀ ਨੂੰਹ ਦੀਵਾਲੀ ਵਾਲੇ ਦਿਨ ਚਲੀ ਗਈ ਤੇ ਮੇਰਾ ਮੁੰਡਾ ਇਸ ਤਰ੍ਹਾਂ ਤੁਰਿਆ ਫਿਰਨ ਡਿਆ ਆ। ਮੈਂ ਗਲਤ ਗੱਲ ਨਹੀਂ ਦਿੰਦੀ, ਮੈਂ ਗਲਤ ਗੱਲ ਰਹਿਣ ਨਹੀਂ ਦਿੰਦੀ। ਮੈਂ ਸਹੀ ਗੱਲ ਕੁੜੀਆਂ ਨੂੰ ਕਹਿੰਨੀ ਆ। ਮੇਰੀਆਂ ਕੁੜੀਆਂ ਸਹੀ ਵਸਣ ਦੀਆਂ ਨੇ, ਸਹੀ ਕਵਾਂਗੇ ਤੇ ਸਹੀ ਕੁੜੀਆਂ ਵਸਣਗੀਆਂ। ਧੀਆਂ ਨੂੰ ਸਹੀ ਮੱਤ ਦਵੋ ਤੇ ਧੀਆਂ ਸਹੀ ਵਸਣਗੀਆਂ, ਗਲਤ ਮਾਵਾਂ ਮੱਤਾਂ ਦੇਣਗੀਆਂ ਤੇ ਕੁੜੀਆਂ ਗਲਤ ਹੀ ਕਰਨਗੀਆਂ। ਚੱਲ ਅੱਛਾ, ਮੈਂ ਉਹਨੂੰ ਆਵਾਜ਼ ਮਾਰਾਂ। ਏ ਆ ਜਾ।
ਆ ਗਈ ਮੰਮੀ।
ਅਰੇ ਤੂੰ ਆ ਜਾ, ਤੂੰ ਤੇ ਕੁੱਤੀ ਮਾਰ, ਬਿੱਲੀ ਮਾਰ, ਤੂੰ ਤੇ ਕਰਦੀ ਰਹਿਨੀ ਏ, ਤੈਨੂੰ ਕਿੱਥੋਂ ਅੰਦਰੋਂ ਕੋਈ ਕੱਢ ਲਵੇ। ਆ ਜਾ ਜਲਦੀ, ਮੈਂ ਉਦੋਂ ਸਵੇਰ ਦੀ ਕਹਿਣ ਡਈ ਆ ਵੀ ਮੈਂ ਤਿਆਰ ਹੋਣਾ, ਮੈਂ ਤਿਆਰ ਹੋਣਾ ਆ, ਜਾਣਾ ਆ। ਆ ਕੇਲਿਆਂ ਦੀ ਛੱਲੀਆਂ ਮੈਂ ਲਿਆਈ ਆ, ਨਿਆਣਿਆਂ ਨੂੰ ਦੇਵੀਂ ਸਕੂਲੋਂ ਆਉਂਦਿਆਂ ਨੂੰ, ਕੇਲਿਆਂ ਦੀਆਂ ਛੱਲੀਆਂ ਲਿਆਈ ਆ ਮੈਂ।
ਚਲੋ ਮੰਮੀ, ਆ ਗਈ।
ਆ ਵੇ ਕਿਹੜਾ ਰੱਖ ਲਿਆ ਤੇ ਕਿਹੜਾ ਰੱਖ ਲਿਆ ਤੇ ਕਿਹੜਾ ਕਰ ਲਿਆ।
ਓਏ ਢੋਵਾਂ।
ਮੈਂ ਬਾਹਰ ਉੱਥੇ ਕਦੇ ਦੀ ਉਡੀਕਣ ਡਈ ਆ।
ਮੰਮੀ, ਪਰਸ ਦੇਖ ਲੈਣ ਦੋ।
ਰੱਖ ਲਏ ਨੇ।
ਹਾਂਜੀ, ਹਾਂਜੀ, ਚਲੋ।
ਕੁਝ ਪਹਿਲੋਂ ਦਿੱਤੇ ਹੋਏ ਨੇ।
ਮੰਮੀ, ਨਾਲੇ ਸੂਟ ਸੀਪਣੇ ਹੁਣ ਦੇਵਾਂਗੇ ਸ਼ਾਮੀਂ, ਪਹਿਲਾਂ ਆਪਾਂ ਨਾ ਬੱਚਿਆਂ ਦੇ ਸੈਂਡਲ ਲੈ ਆਈਏ।
ਨਿਕਲ ਬਾਹਰ, ਮੈਂ ਵੀ ਆਈ।
ਹਾਂਜੀ, ਚਲੋ। ਆ ਜਾਓ, ਆ ਜਾਓ ਹੁਣ। ਸਾਡੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਭ ਨੂੰ ਲੱਖ ਲੱਖ ਵਧਾਈਆਂ ਹੋਣ ਤਿਉਹਾਰ ਦੀਆਂ, ਦੀਵਾਲੀ ਦੀਆਂ। ਤੇ ਆਪਾਂ ਇਸ ਵੀਡੀਓ ਵਿੱਚ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੀਆਂ ਭੈਣਾਂ, ਕਈ ਘਰ ਦੀਆਂ ਨੂੰਹਾਂ ਹੁੰਦੀਆਂ ਜਿਹੜੀਆਂ ਕਹਿੰਦੀਆਂ ਨੇ ਆਪਾਂ ਪੇਕੇ ਜਾ ਕੇ ਤਿਉਹਾਰ ਮਨਾਵਾਂਗੇ, ਹਨਾ ਜੀ, ਇਹ ਗਲਤ ਗੱਲਾਂ ਨੇ, ਹਨਾ। ਤੇ ਜੇ ਆਪਾਂ ਸੋਚੀਏ ਤੇ ਕੱਲ ਨੂੰ ਆਪਣੀਆਂ ਭਾਬੀਆਂ ਵੀ ਜਾ ਕੇ ਪੇਕੇ ਤਿਉਹਾਰ ਮਨਾਉਣ ਤੇ ਆਪਾਂ ਨੂੰ ਕਿੱਦਾਂ ਦਾ ਲੱਗੇਗਾ? ਆਪਣਾ ਘਰ ਵੀ ਸੁੰਨਾ ਸੁੰਨਾ ਲੱਗਦਾ ਨਾ ਬੱਚਿਆਂ ਬਿਨਾਂ, ਪਰਿਵਾਰ ਬਿਨਾਂ। ਜੇ ਪਰਿਵਾਰ ਦੇ ਵਿੱਚ ਆਪਣੇ ਪੂਰੇ ਜੀਅ ਹੋਣ ਨਾ ਤਾਂ ਦਿਨ ਤਿਉਹਾਰ ਵੀ ਬਹੁਤ ਵਧੀਆ ਲੱਗਦਾ ਹੈ ਨਾ। ਤਾਂ ਆਪਾਂ ਭੈਣਾਂ ਨੂੰ ਇਹੀ ਕਹਿੰਦੇ ਕਿ ਤਾਂ ਭੈਣੋ, ਸੋਚ ਕੇ ਇਹੀ ਤੁਹਾਨੂੰ ਆਪਾਂ ਕਹਿੰਦੇ ਆ ਕਿ ਆਪਣੇ ਘਰੇ ਦਿਨ ਤਿਉਹਾਰ ਮਨਾਇਆ ਕਰੋ, ਆਪਣੇ ਪਰਿਵਾਰ 'ਚ, ਆਪਣੇ ਸਹੁਰਿਆਂ ਦੇ ਵਿੱਚ, ਹੈ ਨਾ, ਤਾਂ ਕਿ ਉਹਨਾਂ ਨੂੰ ਵੀ ਚੰਗਾ ਲੱਗੇ ਔਰ ਸਾਰੇ ਪਰਿਵਾਰ ਨੂੰ ਵੀ ਚੰਗਾ ਲੱਗੇ। ਸਾਰੇ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਜੀ ਸਤਿ ਸ਼੍ਰੀ ਅਕਾਲ ਜੀ।